ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਵੱਛੀ ਤੁਹਾਨੂੰ ਆਨਸਰ ਦਿਖਾਵਾਂਗੇ। ਉਹ ਐਂਡ ਤੇ ਤੁਹਾਨੂੰ ਦਿਖਾਵਾਂਗੇ। ਚੰਗੇ ਸੋਹਣੇ ਰੰਗ ਰੂਪ ਵਾਲੀ ਹੈ, ਚੰਗੇ ਕੱਦ ਕਾਠ 'ਚ ਆ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ। ਬਾਕੀ ਜੋ ਵੀ ਆ ਆਪਣੀ ਇੱਥੋਂ ਹੀ ਆ ਕੇ ਵੇਚ ਚਾਕ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ? ਫੋਨ ਨੰਬਰ ਵੀ ਬੋਲ ਦਿਓ।
856914511।
ਠੀਕ ਆ।
ਹਾਂਜੀ ਹਾਂਜੀ।
ਨਿਕਲ ਗਿਆ ਪੈਲੀ 'ਚੋਂ ਪਾਣੀ ਅਜੇ ਕਿ ਨਹੀਂ?
ਇਹ 2 ਦਿਨ ਲੱਗ ਜਾਣੇ ਅਜੇ ਵੀ।
ਅਜੇ ਵੀ 2 ਦਿਨ ਲੱਗ ਜਾਣੇ ਜੀ।
ਅਜੇ ਵੀ 2-3 ਦਿਨ ਲੱਗ ਜਾਣੇ।
ਲੋਕਾਂ ਦੀਆਂ ਕਣਕਾਂ ਉੱਗ ਵੀ ਗਈਆਂ, ਤੁਹਾਡਾ ਪਾਣੀ ਨੀ ਨਿਕਲਿਆ ਅਜੇ ਤੱਕ।
ਜੇ ਮੈਂ ਤਾਂ ਮੀਂਹ ਪੈ ਗਿਆ ਤੇ ਕਣਕ ਵੀ ਜਾਂਦੀ ਰਹਿਣੀ ਹੈ।
ਅੱਛਾ, ਮੀਂਹ ਪਰ ਹੁਣ ਪਿਆ ਤਾਂ ਹੀ ਉਦਣ, ਪਰ ਇੱਧਰ ਬਚਾਅ ਹੋ ਗਿਆ ਲੱਗਦਾ।
ਆਹ। ਉਧਰ ਬੜਾ ਬਚਾਅ ਹੋ ਗਿਆ ਜੀ।
ਇੱਧਰ ਬਚਾਅ ਹੋ ਗਿਆ ਹਨਾ। ਉਤਰਾ ਮੀਂਹ ਕਾਫੀ ਪੈ ਗਿਆ ਕਈਆਂ ਜਗ੍ਹਾ ਤੇ।
ਹਾਂਜੀ, ਜ਼ਿਆਦਾ ਮੀਂਹ ਉਧਰ ਮਾਲਵੇ ਵੱਲ, ਮੋਗੇ ਜੀਰੇ ਵੱਲ ਜ਼ਿਆਦਾ ਪੈ ਗਿਆ।
ਹਾਂਜੀ ਹਾਂਜੀ।
ਹੂੰ।
ਤੇ ਬਾਕੀ ਹਲੇ ਇਹ ਆ ਵੀ ਅਜੇ ਤਾਂ ਪਹਿਲਾਂ ਹੀ ਨਹੀਂ ਪਾਣੀ ਸੁੱਕਣ ਦਿਆ ਤੇ।
ਚਲੋ ਹੁਣ ਕੀ ਕਰ ਸਕਦੇ ਹਾਂ, ਕਿਸਮਤ ਹੀ ਜੇ।
ਤੇ ਇਹ ਵੀ ਮੋਟਰਾਂ ਲੱਗੀਆਂ ਉੱਥੇ ਪੈਲੀ 'ਚ ਫਿਰ ਪਾਣੀ ਕੱਢਣ ਦੀਆਂ।
ਆ ਦੋ ਲੱਗ, ਇੱਕ ਸੜ ਗਈ ਬਣ ਕੇ ਆ ਗਈ, ਦੋ ਚਲਾਈਆਂ ਜਾਂ
ਦੋ ਚੱਲਣ ਦੀਆਂ ਤੇ ਪਾਣੀ ਚਲੋ ਨਿਕਲ ਜੂਗਾ 2-3 ਦਿਨਾਂ ਨੂੰ।
ਤੇ ਰੱਬ ਰਾਖਾ ਹੁਣ।
ਹਾਂਜੀ ਹਾਂਜੀ, ਚਲੋ। ਤੇ ਉਸ ਤਰ੍ਹਾਂ ਵਿਕੀ ਜਾਂਦੇ ਮਾਲ ਨਾਲੋਂ ਨਾਲ ਹੁਣ?
ਮਾਲ ਵੀ ਦੀ ਵਿਕ ਜਾਂਦੀ। ਇੱਕੋ ਬੇਨਤੀ, ਮੈਂ ਇਕੱਲਾ ਬੰਦਾ ਜੇ, ਫਿਰ ਦੋ ਡੰਗ ਆਣ ਕੇ ਤਸੱਲੀ ਕਰ ਲਓ, ਤਿੰਨ ਡੰਗ ਕਰ ਲਓ, ਮੇਰੇ ਘਰੇ ਜਿੱਦਾਂ ਮਰਜ਼ੀ ਤਸੱਲੀ ਕਰ ਲਓ। ਪਤਾ ਹੁਣ ਕਿਸੇ ਕੋ ਆਈ ਆ, ਉਹ ਮੰਨ ਲਓ ਕੋਈ ਹਰੇ ਪੱਠੇ ਪਾਉਣ ਡਿਆ, ਕੋਈ ਬੁੱਥੇ ਪਾਉਣ ਡਿਆ ਵਾ।
ਹਾਂਜੀ ਹਾਂਜੀ।
ਮੇਰੇ ਕੋਲ ਤੂੜੀ ਆ, ਨਾ ਬੁੱਥੇ ਆ ਤੇ ਨਾ ਪੱਠੇ ਆ।
ਹਾਂਜੀ ਹਾਂਜੀ
ਉੱਪਰ ਆਪਾਂ ਨੂੰ ਦੋ ਦੋ ਚਾਰ ਚਾਰ ਦਿਨ ਕੱਜਦੀਆਂ ਵਛਕੀਆਂ ਆਣ ਕੇ, ਹਫਤਾ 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 10 ਦਿਨਾਂ ਬਾਅਦ ਉਹ ਡੰਗਰ ਜਾ ਕੇ ਵਸਦਾ।
ਹਾਂਜੀ ਹਾਂਜੀ
ਆਪਣੇ ਕੋ ਆਈਆਂ ਚਲ ਗਈਆਂ, ਆਪਣੀ ਤਸੱਲੀ ਮੇਰਾ ਵੀਰ ਕਰ ਲੇ।
ਹਾਂਜੀ ਹਾਂਜੀ। ਕਹਿਣ ਦਾ ਭਾਵ ਇਹ ਆ ਵੀ ਇੱਥੋਂ ਹੀ ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ ਭਾਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹ ਤੋਂ ਆ ਤੋਕੜ ਗੱਭਣ ਚੈੱਕ ਪਾਸ 'ਚ।
ਵੀਰ ਜੀ ਚੈੱਕ ਪਾਸ ਆ, 7 ਕਿਲੋ ਦੁੱਧ, ਭਾਵੇਂ ਕੋਈ 6 ਕਿਲੋ ਕਰਕੇ ਲੈ ਲੇ ਤੇ ਭਾਵੇਂ ਕੋਈ 5 ਕਿਲੋ ਕਰਕੇ ਲੈ ਲੇ, ਆਪਣੀ ਸਮਝ ਕਰਕੇ ਲਵੇ।
ਠੀਕ ਆ।
ਤੇ ਮੇਰਾ ਵੀਰ ਲੱਥ ਦੀ ਗੱਡੀ ਤੋਂ ਚੈੱਕ ਕਰਾ ਲੇ ਤੇ ਜਾਂ ਇੱਥੋਂ ਚੈੱਕ ਕਰਾ ਕੇ ਲੈ ਲੇ।
ਅੱਛਾ, ਜਾਂਦੇ ਚੈੱਕ ਕਰਾ ਲਏ ਹਨਾ, ਜਾਂ ਇੱਥੋਂ ਚੈੱਕ ਕਰ।
ਲੱਥ ਦੀ ਗੱਡੀ ਤੋਂ ਚੈੱਕ ਕਰਾ ਲੇ ਤੇ ਜਾਂ ਮੇਰਾ ਵੀਰ ਇੱਥੋਂ ਚੈੱਕ ਕਰਾ ਕੇ ਲੈ ਲੇ।
ਠੀਕ ਹੈ ਜੀ। ਮਤਲਬ ਇਹ ਵੀ ਉੱਥੇ ਹੁੰਦਿਆਂ ਹੁੰਦਿਆਂ ਚੈੱਕ ਕਰਾ ਲਏ, ਗੱਡੀ ਵਾਲੇ ਦੇ ਹੁੰਦਿਆਂ ਹੁੰਦਿਆਂ ਚੈੱਕ ਕਰਾ ਲਏ ਹਨਾ।
ਮੈਂ ਕੋਈ ਚੱਕਰ ਨਹੀਂ, ਮਾੜੀਆਂ ਧਾਰਾਂ ਵਿਖਾ ਦਈਏ ਇਹਦੀਆਂ।
ਦਿਖਾ ਦਿਓ। ਜਾਂ ਤੇ ਇੱਥੋਂ ਹੀ ਆਪਣੀ ਚੈੱਕ ਕਰਵਾ ਕੇ ਖੜੋ। ਚਲੋ ਜੇ ਕੋਈ ਵੀਰ ਨਹੀਂ ਇੱਥੇ ਪਹੁੰਚ ਸਕਦਾ ਚੈੱਕ ਕਰਵਾਉਣ ਲਈ, ਤੇ ਜਦੋਂ ਤੁਹਾਡੇ ਘਰੇ ਪਹੁੰਚਦੀ ਆ ਉਦੋਂ ਜ਼ਰੂਰ ਚੈੱਕ ਕਰਵਾਇਆ ਕਰੋ ਤੇ ਫੇਰ ਆਪਣੇ ਵੀਰ ਨੂੰ ਤੋਰੋ ਗੱਡੀ ਵਾਲੇ ਨੂੰ। ਬਾਅਦ 'ਚ ਫਿਰ ਕੋਈ ਗਿਲਾ ਸ਼ਿਕਵਾ ਇੱਧਰ ਉੱਧਰ ਨਹੀਂ ਰਹਿ ਜਾਂਦਾ।
ਭਾਈ ਪਤਾ ਕੀ ਚੱਕਰ ਹੈ, ਸਾਡੀਆਂ ਵੀ ਮੁੱਲ ਦੀਆਂ ਆਈਆਂ ਤੇ ਆਪਣੀ ਕੋਈ ਤਸੱਲੀ ਕਰ ਲੈ ਮੇਰਾ ਵੀਰ ਭਰਾ ਤੇ ਵੀ ਚੰਗੀ ਗੱਲ।
ਹਾਂਜੀ।
ਆਹ ਵੇਖੋ ਭਾਈ, ਵਾਪਸ ਮਾ ਵੱਛੀ ਦਾ ਬਾਹਲਾ ਹੀ ਚੰਗਾ ਵਾ, ਨਾ ਭੂਰ ਨਾ ਛੱਟਾ ਬਿਲਕੁਲ।
ਉਸ ਤਰ੍ਹਾਂ ਵੀ ਠੰਡੀ ਧੀਰੀ ਆ।
ਬਿਲਕੁਲ ਬਸ ਪੁੱਤ
ਠੀਕ ਹੈ, ਛੱਡ ਦਿਓ ਇੱਕ ਵਾਰੀ।
ਆ ਵੇਖ ਲਓ ਥਣ ਥੁਣ ਵੇਖ ਲਓ ਜੀ, ਐ ਉਹਦੀ
ਸਾਰੇ ਥਣ ਵੱਖਰੇ ਵੱਖਰੇ ਲੱਗੇ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਇਹ ਆ ਵੀ ਇਹਨੇ ਚਲੋ ਹੱਲੇ ਵੀ ਹੁਣ ਵੀ ਚਾਹ ਪਾਣੀ ਦਾ ਸਾਰੀ ਜਾਣਾ ਤੇ ਗਾੜੀ ਫੇਰ ਸਿਆਲਾਂ 'ਚ ਸੱਜਰ, ਉਹ ਗਰਮੀਆਂ 'ਚ ਸੱਜਰ ਹੋ ਜਾਣਾ ਇਹਨੇ।
ਭਾਜੀ ਜੇ ਕੋ ਲੈ ਜੇ ਬੰਦਾ ਸਾਂਭ ਵਾਲਾ 50,000 ਰੁਪਇਆ ਵੱਛੀ ਦੀ ਫੁੱਟ ਦੂੰਗੀ।
ਹਾਂਜੀ, ਉਸ ਤਰ੍ਹਾਂ ਇਹ ਵੀ ਚਲੋ ਜਿੰਨੀ ਵੀ ਆ ਠੀਕ ਆ, ਥੱਲੇ ਸਫਾਈ ਜਾਂ ਹੁਣ ਤੇ ਚਲੋ ਦੁੱਧ ਦੇ ਹਿਸਾਬ ਨਾਲ ਜਿੰਨੀ ਕੁ ਹੋਣੀ ਉਨੀ ਕੁ ਹੀ ਆ। ਅੱਜ ਲੈ ਆਇਓ,
ਭਾਜੀ ਥਣ ਚੱਡਾ ਵਧੀਆ ਵਾ, ਕੋਈ ਭੂਰ ਨਹੀਂ ਕੋਈ ਛੱਟਾ ਨਹੀਂ। ਕੱਲ੍ਹ ਨੂੰ ਤਿਆਰ ਹੋਈ ਵੱਛੀ ਮੁੱਲ ਪਾਊ ਇਹਨਾਂ ਚੀਜ਼ਾਂ ਦਾ।
ਨਵੀਂ ਵੈੜ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਪਰ ਜੀ ਨਿਗਾਹ ਜਿਹਾ ਆਪਣਾ ਮੁੱਲ ਆ, ਤੁਹਾਨੂੰ ਦੱਸਿਆ ਮਾਲ ਆਵੇ ਤੇ ਜਾਵੇ।
ਹਾਂਜੀ, 23,000 ਦੀ
23,000 ਦੀ ਦੇ ਦਾਂਗੇ। ਹਾਂਜੀ ਦੱਸ ਦਿਓ ਛੋਟ ਛੱਪਾ ਕਰਨਾ ਹੈ
ਕਰ ਜੀ, 1000 2000 ਹੋਰ।
ਕਰ ਦਿਓ ਭਾਜੀ ਕੋਈ ਗੱਲ।
21,000 ਦੀ ਦੇ ਦਈਏ।
ਜੈਸ ਨੋ ਹੀ ਮੇਰਾ ਵੀ 19 ਵਾਲਾ ਉਹਨਾਂ ਮੇਰਾ ਵੀ ਫੋਨ ਲਾਵੇ।
ਅੱਛਾ, ਠੀਕ ਆ।
ਹਾਂਜੀ
ਤੇ ਆ ਬਿਨਾਂ ਬੱਚੇ ਤੋਂ ਜੇ?
ਇਹ ਵੀ ਬਿਨਾਂ ਬੱਚੇ ਤੋਂ ਇਹਦਾ ਭਾਈ ਤਾਂ ਮੈਂ ਜਵਾਬ ਖਾ ਦਿੰਦਾ।
ਠੀਕ ਹੈ ਜੀ। ਆ ਦੇਖ ਸਕਦੇ, ਸੋਹਣੀ ਵੈੜ ਹੈ ਵੀ।
ਮੇਰਾ ਵੀ ਭਰਾ ਧਿਆਨ ਨਾਲ ਵੀਡੀਓ ਵੇਖ ਕੇ ਆਪਣੇ ਭੈਣ ਭਰਾ ਨੂੰ ਵਿਖਾ ਕੇ ਜਿੱਦਾਂ ਤਸੱਲੀ ਕਰਕੇ ਘਰੇ ਸਲਾਹ ਕਰਕੇ ਫੇਰ ਫੋਨ ਲਾਇਆ ਕਰੋ, ਫੇਰ ਮਾਲ ਲਿਆ ਕਰੋ।
ਠੀਕ ਹੈ। ਸੁਬਾ ਇਹਦਾ ਵੀ ਪਹਿਲਾਂ ਹੀ ਆ।
ਭਾਜੀ ਪਹਿਲਾ ਸੂਆ ਸੂਈ ਜੇ ਵੱਛੀ, ਅਜੇ ਵੱਛੀ ਸੂਈ ਨੂੰ 2 ਮਹੀਨੇ ਹੋਏ, ਪਾਣੀ ਆਉਣ ਤੋਂ ਪਹਿਲਾਂ ਇਹਦਾ ਬੱਚਾ ਮਰ ਗਿਆ ਘਰ ਵਾਲਿਆਂ ਦਾ।
ਠੀਕ ਹੈ,
ਥਾਣ ਵੇਖੋ ਤੁਸੀਂ, ਹਾਂ
ਠੀਕ ਹੈ। ਆ ਦੇਖ ਸਕਦੇ ਜੀ, ਅਜੇ ਵੀ ਚਲੋ ਅਜੇ ਪਸਮੀ ਨਹੀਂ ਆ।
ਆਹ ਵੇਖ ਲਓ,
ਠੀਕ ਹੈ ਜੀ, ਛੱਡ ਦਿਓ ਇੱਕ ਵਾਰੀ।
ਆਹ ਵੇਖ ਲਓ,
ਤੇ ਆਹ ਥਣ ਵੀ ਤਾਂ ਦੇਖ ਸਕਦੇ ਜੇ ਲਾਗੇ, ਛੱਡ ਦਿਓ ਇੱਕ ਵਾਰੀ ਵੀਰ ਜੀ।
ਵੇਖੋ ਭਾਜੀ
ਤੇ ਉਸ ਤਰ੍ਹਾਂ ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਭਾਜੀ 8 ਕਿਲੋ ਭਾਵੇਂ ਕੋਈ 6 ਕਰਕੇ ਲੈ ਭਾਵੇਂ ਕੋਈ 7 ਕਿਲੋ ਕਰਕੇ, ਨਗੀਨਾ ਲੱਭਣਾ ਨਹੀਂ ਜੇ। ਵੇਖੋ ਨਗੀਨਾ, ਇਹਦੇ ਦੁੱਧ ਦਾ ਨਹੀਂ ਮੁੱਲ ਹਰਪ੍ਰੀਤ ਜੀ, ਇਹ ਬਰੀਡ ਦਾ ਤੇ ਜਾਤ ਨਸਲ ਦਾ ਮੁੱਲ ਹੈ।
ਤੋਰੋ ਇੱਕ ਵਾਰੀ ਫਿਰ ਇਹਨੂੰ। ਹਾਂਜੀ ਹਾਂਜੀ, ਠੀਕ ਆ।
ਹਾਂਜੀ ਨਵੀਂ ਵਹਿੜ ਹੈ ਭਾਜੀ, ਨਵੀਂ ਜਿਹਨੂੰ ਕਹਿੰਦੇ ਉਹ ਕਬੂਤਰੀ ਹੈ।
ਸੋਹਣੀ ਆ ਵੈੜ ਉਤਰ। ਠੀਕ ਆ,
ਹਾਂਜੀ ਗੋਦੀ ਵਾਲੀ ਵੱਛੀ ਭਾਜੀ, ਫੇਸ ਕੁਆਲਿਟੀ ਵੇਖੋ ਉਹਦੀ।
ਅੱਜ ਲੈ ਆਇਓ,
ਵੇਖੋ ਭਾਜੀ
ਲੈ ਜਾ।
ਬਹੁਤੀ ਹੌਲੀ ਉਮਰ ਹੈ ਵੱਛੀ ਦੀ।
ਦੁੱਧ ਭਾਜੀ ਸੇਵਾ ਦਾ।
ਠੀਕ ਆ।
ਇਹਦਾ ਬਰੀਡ ਦਾ ਮੁੱਲ ਜੇ।
ਤੇ ਇਹਦਾ ਫਿਰ ਮੁੱਲ?
ਮੁੱਲ ਦਾ ਜੀ 30,000 ਰੁਪਏ, 28,000 ਦੀ ਦੇ ਦਈਏ ਵਛੀ।
28,000 ਦੀ?
ਹਾਂਜੀ।
25,000 ਦੀ ਦੇ ਦਈਏ।
25 ਦੀ ਦੇ ਦਾਂਗੇ ਹਰਪ੍ਰੀਤ ਜੀ, ਤੁਹਾਨੂੰ ਨਹੀਂ ਮੋੜਨਾ।
ਅੱਛਾ, ਠੀਕ ਆ।
ਹਾਂਜੀ, ਜੇ ਕੋਈ ਕਸਰ ਹੈਗੀ ਤਾਂ ਵੀ ਕੱਢ ਦੋ, ਕੋਈ ਚੱਕਰ ਨਹੀਂ ਹੈਗਾ।
ਵੇਖ ਲਓ, ਆਪ ਹੀ ਕਰ ਦਿਓ ਫਿਰ।
ਨਹੀਂ ਤੁਸੀਂ ਦੱਸਣਾ ਜੇ।
ਕੋਈ ਛੱਡਦੀ 1000 2000 ਹੋਰ ਫਿਰ।
ਛੱਡ ਦਾਂਗੇ ਭਾਜੀ, 23,000 ਦੀ ਦੇ ਦਾਂਗੇ ਬਈ।
ਠੀਕ ਹੈ, 23,000 ਦੀ ਦੇ ਦਾਂਗੇ।
ਹਲ ਬੁਲਬੁਲ ਦਾ ਬੱਚਾ ਜਿਹਨੂੰ ਕਹਿੰਦੇ ਉਹ ਜੇ।
ਠੀਕ ਹੈ ਜੀ।
ਠੰਡੀ ਵਾਲੀ ਤੇ ਗੱਲ ਹੀ ਨਹੀਂ ਆ। ਵੇਖੋ।
ਤੇ ਉਹ ਵੀ ਵੱਛੀ ਵਿਖਾ ਦਈਏ ਫਿਰ, ਇੱਕ ਰਹਿ ਗਈ ਆਪਣੀ।
ਆਹੋ, ਉਹ ਵੀ ਵਿਖਾ ਦਈਏ ਭਾਜੀ।
ਆਹ ਵਾਲੀ ਵੱਛੀ ਜੇ ਜਿਹੜੀ ਦਿਖਾਉਣੀ ਤੁਹਾਨੂੰ ਆਪਾਂ, ਆਹ ਦੇਖ ਸਕਦੇ ਜੇ, ਹੈਗੀ ਪੂਰੀ ਜਵਾਨ ਆ ਉਤਰਾ, ਕੱਦ ਕਾਠ ਪੱਖੋਂ ਪੂਰੀ ਤਗੜੀ ਆ। ਤੇ ਦੰਦ ਇਹਦੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ।
ਆਹ ਵੇਖ ਲਓ ਭਾਜੀ,
ਕਿੰਨੇ ਦੰਦ ਜੇ ਵੀਰ ਜੀ?
ਸਾਈਡਾਂ ਵਾਲੇ ਚਾਰ ਦੋ ਜੇ, ਦੋਂਦੀ ਤੇ ਚੌਗੀ ਹੁੰਦੀ ਜੀ।
ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ।
ਨੱਥ ਕੇ ਭਾਈ,
ਨੱਥ ਪਾਤੀ ਇਹਨੂੰ ਕਿਸੇ ਨੇ, ਚੰਗੀ ਵੈੜ।
ਆਹ ਵੇਖ, ਦੋਂਦੀ ਤੇ ਚੌਗੀ ਹੁੰਦੀ
ਆਹ ਦੇਖ ਸਕਦੇ ਜੀ ਇਹਦੇ, ਆਹ ਦੇਖ ਸਕਦੇ ਦੰਦ ਇਹਦੇ। ਠੀਕ ਹੈ ਜੀ, ਲੈ ਜਾਓ।
ਭਾਜੀ। ਮੇਰੇ ਜਿੱਡੀ ਵੱਛੀ ਜੇ, ਇੱਕ ਮਹੀਨਾ ਫੜੀ ਨੂੰ ਹੋਇਆ, ਗਰੰਟੀ ਕੋਈ ਨਹੀਂ ਭਾਜੀ।
ਠੀਕ ਹੈ ਜੀ।
ਹਾਂਜੀ, ਮਾਂ ਦੀ ਦਾ 30-32 ਕਿਲੋ ਦਾ ਰਿਕਾਰਡ ਜੀ।
ਇਹਦੀ ਮਾਂ ਦਾ ਜਿਹੜਾ ਕਹਿੰਦੇ ਵੀ 30-32 ਲੀਟਰ ਦਾ ਜਿਹੜਾ ਰਿਕਾਰਡ ਰਿਹਾ ਵਾ, ਤੇ ਬਾਕੀ ਹਜੇ ਸੂਆ ਨਹੀਂ ਕੋਈ ਵੀ ਸੂਈ ਹੈ। ਤੇ ਬਾਕੀ ਕੋਈ ਸਾਂਭ ਵਾਲਾ ਲੈ ਜਾਊਗਾ, ਵੈੜ ਚੰਗੀ ਤਿਆਰ ਹੋ ਜਾਊਗੀ ਜੇ ਕਿਤੇ ਗਾਂ ਨਿਕਲ ਆਵੇ ਤੇ।
ਭਾਜੀ ਬਾਹਲੀ ਚੰਗੀ ਵੱਛੀ, ਥੋੜੀ ਡਰਦੀ ਆ
ਪੂਰੀ ਤਗੜੀ ਵੈੜ ਹੋ ਗਈ ਹੈ ਜਿਹੜੀ ਹਲੇ ਕੱਦ ਇਹਨੇ ਹੋਰ ਕਰ ਜਾਣਾ ਵਾ। ਤੇ ਇਹਦਾ ਕਿੰਨਾ ਮੁੱਲ ਫਿਰ ਰੱਖੀਏ ਵੀਰ ਜੀ?
ਭਾਜੀ। ਤਿਆਰ ਹੋਈ ਵੱਛੀ ਤੇ 1.25 ਲੱਖ ਦੀ ਹੈ, 17 ਦੀ ਦੇ ਦਈਏ, 17,000 ਦੀ
ਹਾਂਜੀ ਹਾਂਜੀ, 15,000 ਦੀ ਦੇ ਦਈਏ।
ਦੇ ਦਾਂਗੇ ਭਾਜੀ, ਕੋਈ ਮਾਨ ਤਾਨ ਹੋਰ ਕਰ ਦਾਂਗੇ।
ਠੀਕ ਆ, ਕੋਈ ਫੋਨ ਲਾਊਗਾ ਤੇ ਆਪੇ ਫਿਰ ਮੌਕੇ ਤੇ ਹੋ ਜਾਊ।
ਹਾਂਜੀ ਭਾਜੀ, ਜਿਹਨੂੰ ਨਸਲ ਜਾਤ ਦਾ ਪਤਾ ਨਾ, ਉਹ ਵੀ ਨੇ 1 ਮਿੰਟ ਲਾਉਣਾ ਤੇ ਵੱਛੀ ਲੈ ਜਾਣੀ ਹੈ।
ਹਾਂਜੀ,
ਦੂਰ ਵਾਲੇ ਵੀਰ ਭਰਾਵਾਂ ਕਰਕੇ ਰੇਟ ਡਾਊਨ ਕੀਤਾ ਵੀ ਉਹਨਾਂ ਨੂੰ ਕਿਰਾਇਆ ਪੈਂਦਾ, ਆਹ ਚੱਕਰ।
ਠੀਕ ਹੈ। ਹਾਂਜੀ ਹਾਂਜੀ। ਤੇ ਬਾਕੀ ਆਪਣੀ ਇੱਥੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।
ਇੱਥੇ ਭਾਜੀ ਕੋਈ ਕੱਲ ਨੂੰ ਲਾਮਾ ਨਾ ਦੇਵੇ ਮੇਰਾ ਵੀ।
ਠੀਕ ਹੈ ਜੀ।